ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਫਿਰ ਦੁਬਾਰਾ ਆਉਣਗੀਆਂ ਖੁਸ਼ੀਆਂ, ਸਿੱਧੂ ਦੀ ਮਾਂ charan kaur ਦੇਵੇਗੀ ਜੁੜਵਾ ਬੱਚਿਆਂ ਨੂੰ ਜਨਮ। ਤੁਸੀਂ ਦੇਖ ਰਹੇ ਹੋ sanjhi awaaz। Sidhu Moosewala ਦੇ ਚਲੇ ਜਾਣ ਤੋਂ ਬਾਅਦ ਆਖਿਰ ਦੋ ਸਾਲਾਂ ਬਾਅਦ ਇੱਕ ਵਾਰ ਫਿਰ ਤੋਂ ਸਿੱਧੂ ਦੀ ਬਹੁਤ ਹੀ ਚਾਵਾਂ ਨਾਲ ਬਣਾਈ ਗਈ ਹਵੇਲੀ ਵਿੱਚ ਫਿਰ ਦੁਬਾਰਾ ਆਉਣਗੀਆਂ ਖੁਸ਼ੀਆਂ। ਤੁਹਾਨੂੰ ਦੱਸ ਦਈਏ ਕਿ ਮਾਰਚ ਮਹੀਨੇ ਦੀ ਪੰਦਰਾਂ ਤੋਂ ਵੀਹ ਤਰੀਕ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਮਾਂ charan kaur ਅਤੇ ਬਾਪੂ balkaur singh ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨ ਵਾਲੀਆਂ ਨੇ। ਸੁੰਨਸਾਨ ਅਤੇ ਉਦਾਸ ਪਈ ਹਵੇਲੀ ਵਿੱਚ ਫਿਰ ਤੋਂ ਉਹ ਖੁਸ਼ੀਆਂ ਆਉਣਗੀਆਂ ਜਿਨ੍ਹਾਂ ਨੂੰ ਸਿੱਧੂ ਦਾ ਪਰਿਵਾਰ ਅਤੇ ਸਿੱਧੂ ਦੇ ਫੈਨ ਬੜੀ ਦੇਰ ਤੋਂ ਉਡੀਕ ਰਹੇ ਸੀ। ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਜਾਣਕਾਰੀ ਸਿੱਧੂ ਮੂਸੇਵਾਲੇ ਦੇ ਤਾਇਆ ਨੇ ਦਿੱਤੀ ਹੈ ਅਤੇ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਕਿ ਸਿੱਧੂ ਦੀ ਮਾਂ ਦੋ ਬੱਚਿਆਂ ਨੂੰ ਜਨਮ ਦੇਵੇਗੀ, ਜਿਸ ਦੇ ਚੱਲਦਿਆਂ ਕਾਫੀ ਸਮੇਂ ਤੋਂ ਸਿੱਧੂ ਦੀ ਮਾਂ ਦਿਖਾਈ ਨਹੀਂ ਦਿੱਤੇ ਅਤੇ ਐਤਵਾਰ ਨੂੰ ਵੀ ਸਿੱਧੂ ਦੇ ਫੈਨਜ਼ ਨੂੰ ਨਹੀਂ ਮਿਲ ਰਹੇ ਸੀ। ਪਰ ਇਸ ਦੀ ਪੁਸ਼ਟੀ ਅਜੇ ਤੱਕ ਸਿੱਧੂ ਦੇ ਪਿਤਾ ਬਲਕੌਰ ਜਾਂ ਮਾਂ charan kaur ਨੇ ਨਹੀਂ ਕੀਤੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।